ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ। ਹੋ ਅੱਜ ਰੰਗ ਦੇ, ਹੋ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ,
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ।
Pal Kaur Chhina ਜਿੰਦਾਬਾਦ! Aam Adami Party, Aam Adami Party.
ਇੱਥੇ ਆਏ ਮੇਰੇ ਵੀਰ, ਬਜ਼ੁਰਗ, ਭੈਣਾਂ, ਆਓ ਸਾਰੇ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ। ਆਖਿਰ ਉਹ ਦਿਨ ਆ ਗਿਆ ਕਿ ਅੱਜ ਤੁਹਾਡੇ ਹੱਥੋਂ ਅਸੀਂ ਇਸ ਪੁਲ ਦਾ ਜਿਹੜਾ ਨੀਂਹ ਪੱਥਰ ਰਖਵਾਇਆ। ਸੋ ਮੰਤਰੀ ਸਾਹਿਬ।
ਅਸੀਂ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਦੇਖ ਸਕਦਾ ਕਿ ਵੱਡੀ ਗਿਣਤੀ 'ਚ ਮੇਰੇ ਸਾਹਮਣੇ ਬਜ਼ੁਰਗ ਬੈਠੇ ਨੇ, ਸਾਡੇ ਭਰਾ ਬੈਠੇ ਨੇ, ਤੇ ਉਸ ਤੋਂ ਵੱਡੀ ਗਿਣਤੀ 'ਚ ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ, ਨੌਜਵਾਨ ਸਾਥੀ ਨੇ। ਤੇ ਅੱਜ ਦਾ ਇਹ ਖੁਸ਼ੀਆਂ ਭਰਿਆ ਦਿਨ, ਖੁਸ਼ੀਆਂ ਭਰਾ ਪਲ, ਖੁਸ਼ੀਆਂ ਭਰੇ ਸਮਾਂ, ਜੋ ਅੱਜ ਜਿਵੇਂ ਦੱਸਿਆ ਕਿ ਤਕਰੀਬਨ ਕਹਿ ਸਕਦੇ 65-70 ਸਾਲਾਂ ਤੋਂ ਜੋ ਮੰਗ ਸੀਗੀ ਇੱਕ ਪੁਲ ਦੀ, ਉਹਨੂੰ ਚੌੜਾ ਕਰਨਾ, ਉਹਨੂੰ ਵਧਾਉਣਾ, ਤੇ ਅੱਜ ਉਹ ਮੰਗ ਪੂਰੀ ਹੋਈ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਜਿਨ੍ਹਾਂ ਦੀ ਦਿਸ਼ਾ ਥੱਲੇ, ਨਿਰਦੇਸ਼ ਥੱਲੇ ਅਸੀਂ ਕੰਮ ਕਰ ਰਹੇ ਹਾਂ। ਵਧਾਈ ਵੀ ਦੇਣਾ ਚਾਹੁੰਦਾ ਮੈਂ ਆਪਣੀ ਵੱਡੀ ਭੈਣ ਨੂੰ, ਜਿਹੜੇ ਕਿ ਇੱਥੋਂ ਲੋਕਲ MLA ਨੇ, ਜਿਨ੍ਹਾਂ ਨੇ ਕਿਹਾ ਕਿ ਪਹਿਲਾਂ 22 ਤੋਂ ਬਾਅਦ ਇਸ ਹਲਕੇ ਨੂੰ ਨੈਗੇਟਿਵ ਹਲਕਾ ਕਿਹਾ ਜਾਂਦਾ, ਪਰ ਮੈਨੂੰ ਹੁਣ ਪੂਰਾ ਯਕੀਨ ਆ ਕਿ ਹੁਣ ਸਭ ਤੋਂ ਵੱਧ ਤਰੱਕੀ ਤੇ ਸਭ ਤੋਂ ਵੱਧ ਪੋਜ਼ਿਟਿਵ ਹਲਕਾ, ਹਲਕਾ ਸਾਊਥ ਹੀ ਹੋਊਗਾ। ਤੇ ਮੈਂ ਚਾਹਾਂਗਾ ਕਿ ਇਸ ਲਈ ਤੁਸੀਂ ਜ਼ਰੂਰ ਆਪਣੇ ਹਲਕੇ ਲਈ, ਆਪਣੇ MLA ਲਈ ਤੁਸੀਂ ਇੱਕ ਤਾਲੀ ਮਾਰ ਕੇ ਤੁਸੀਂ ਉਹਨਾਂ ਦਾ ਹੌਸਲਾ ਅਫਜ਼ਾਈ ਕਰੋ।